ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਜੋ ਪੰਜਢੇਰੇ ਕਲਾਂ ਤੋਂ ਨੇ, ਉਹਨਾਂ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੈ। ਤਿੰਨ ਬੱਚੇ ਉਹਨਾਂ ਆਪਣੇ ਘਰੋਂ, ਦੋ ਪੋਤਰੇ ਤੇ ਇੱਕ ਪੋਤਰੀ, ਤੇ ਦੋ ਬੱਚੇ ਹਿਮਾਲਿਆ ਚੋਂ ਹੋਰ ਉਹਨਾਂ ਨੇ ਦੋ ਤਿੰਨ ਪ੍ਰੇਰ ਕੇ ਇਸ ਕਲਾਸ ਦਾ ਸਨਮਾਨ ਕਰਨਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ 4 ਤਰੀਕ ਨੂੰ ਆ ਰਿਹਾ ਹੈ, ਉਸ ਨੂੰ ਸਮਰਪਿਤ ਇਹ ਸਮਾਗਮ ਰੱਖਿਆ ਹੈ। ਸੋ ਆਓ ਹੁਣ ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਉਹ ਸਨਮਾਨਿਤ ਕਰਨਗੇ। ਕੌਰ ਜੀ, ਉਹ ਵੀ ਆਣ ਕੇ, ਜਿਹੜੇ ਬੱਚਿਆਂ ਨੇ ਉਹਨਾਂ ਦੇ ਨਾਮ ਮੈਂ ਲਵਾਂਗਾ, ਉਹ ਆਣ ਕੇ ਆਪਣੇ ਸਰੋਪੇ ਤੇ ਸ਼ੀਲਡਾਂ ਪ੍ਰਾਪਤ ਕਰਨ।
ਰਹਿਰਾਸ ਸਾਹਿਬ।
ਸੋ ਨਿਹਾਲ।
ਨਾਮ ਕਰਤਾ ਪੁਰਖ ਨਿਰਭਉ
ਮਿਹਨਤ ਕੀਤੀ। ਬੋਲੇ ਸੋ ਨਿਹਾਲ।
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ।
ਠੀਕ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਹਿਰਾਸ ਸਾਹਿਬ, ਸ਼ਲੋਕ ਮਹੱਲਾ ਪਹਿਲਾ।
ਦੂਸਰੇ ਰਮਨਜੀਤ ਕੌਰ।
ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ, ਤੂੰ ਕਰ।
ਵਿਸਾਰੈ ਪੇਖਮ ਜਾਤ, ਨਾਨਕ ਨਾਵੈ ਬਾਸ ਨਾਥ।
ਅਰਸ਼ਦੀਪ ਕੌਰ।
ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿ ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾ।
ਹਰਤਾਜ ਸਿੰਘ, ਹਰਗੁਣ ਕੌਰ। ਨਹੀਂ ਆਏ? ਤਨਵੀਰ ਕੌਰ। ਹਾਂਜੀ, ਤਨਵੀਰ ਸਿੰਘ। ਪ੍ਰੀਤ ਸਿੰਘ ਜੋ 40 ਦਿਨ ਸੁਖਮਨੀ ਸਾਹਿਬ ਵਿੱਚ ਵੀ, ਰਜਤਪ੍ਰੀਤ ਸਿੰਘ, ਆਦਰਸ਼ਪ੍ਰੀਤ ਕੌਰ। ਸੋ ਜਿਹੜੇ ਬੱਚੇ ਨਹੀਂ ਆਏ, ਉਹਨਾਂ ਦਾ ਸਨਮਾਨ ਫਿਰ ਬਾਅਦ ਚ ਦੇ ਦਿਆਂਗੇ। ਸੋ ਹੁਣ
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਅੱਜ ਬੜਾ ਮਨ ਨੂੰ ਖੁਸ਼ੀ ਹੋਈ ਹੈ ਕਿ ਬੱਚਿਆਂ ਨੇ ਜੋ ਕਲਾਸਾਂ ਲਾਈਆਂ ਸਨ, ਉਹ ਸੰਪੂਰਨ ਹੋਈਆਂ ਹਨ। ਆਸ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਸ਼ਦੀਪ ਕੌਰ, ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਬਾਬਾ ਜੀ ਦਾ ਤੇ ਕਮੇਟੀ ਮੈਂਬਰਾਂ ਦਾ, ਜਿਨ੍ਹਾਂ ਨੇ ਸਾਨੂੰ ਇਸ ਪਾਸੇ ਲਾਇਆ ਤੇ ਇਹ ਗਿਆਨ ਦੀ ਪ੍ਰਾਪਤੀ ਹੋਈ ਹੈ ਸਾਨੂੰ ਤੇ ਬਾਣੀ ਪੜ੍ਹਨ ਦਾ ਜੋ ਬਲ ਹੈ ਉਹ ਸਾਨੂੰ ਬਖਸ਼ਿਆ ਹੈ ਗੁਰੂ ਜੀ ਨੇ, ਤੇ ਬਹੁਤ ਬਹੁਤ ਧੰਨਵਾਦ ਹੈ ਬਾਬਾ ਜੀ ਦਾ ਵੀ ਤੇ ਕਮੇਟੀ ਮੈਂਬਰ ਦਾ।
ਬੇਟਾ, ਉਹਨਾਂ ਬੱਚਿਆਂ ਨੂੰ ਤੁਸੀਂ ਕੀ ਪ੍ਰੇਰਿਤ ਕਰਦੇ ਹੋ ਕਿ ਜਿਹੜੇ ਬੱਚੇ ਅੱਜ ਕੱਲ੍ਹ ਟੀਵੀ ਜਾਂ ਮੋਬਾਈਲ ਦੇ ਵਿੱਚ ਰੁੱਝੇ ਹੋਏ ਨੇ?
ਹਾਂਜੀ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਵੀ ਬਾਣੀ ਦੇ ਵੱਲ ਲੱਗਣ, ਪਰ ਮੋਬਾਇਲ ਦੇਖਣਾ ਵੀ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਹੈਗੀ ਤੇ ਬਾਣੀ ਵੱਲ ਲੱਗਣਾ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ। ਜੋ ਸਾਡੀ ਬਾਣੀ ਹੈ, ਉਹੀ ਸਭ ਕੁਝ ਹੈ, ਜੋ ਵੀ ਹੈ ਉਹੀ ਦਿੰਦੀ ਹੈ ਤੇ ਸਾਨੂੰ ਗੁਰੂ ਵੱਲ ਜ਼ਿਆਦਾ ਜਾਣਾ ਚਾਹੀਦਾ ਹੈ। ਤੇ ਅਜੋਕੇ ਸਮੇਂ ਵਿੱਚ ਜੋ ਬੱਚੇ ਨੇ, ਉਹਨਾਂ ਨੂੰ ਵੀ ਮੈਂ ਇਹੀ ਪ੍ਰੇਰਿਤ ਕਰਨਾ ਚਾਹੁੰਦੀ ਹਾਂ ਕਿ ਉਹ ਵੀ ਗੁਰੂ ਵੱਲ ਲੱਗਣ ਤੇ ਬਾਣੀ ਦਾ ਜੋ ਉਚਾਰਨ ਕਰਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਰਈਆ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਬੱਚਿਆਂ ਦੀਆਂ ਧਾਰਮਿਕ ਕਲਾਸਾਂ ਸ਼ੁਰੂ ਕੀਤੀਆਂ ਸਨ, ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸੋ ਬਾਕੀ ਵੀ ਇਲਾਕੇ ਵਿੱਚ ਵੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਪ੍ਰਬੰਧਕ ਕਮੇਟੀਆਂ ਨੂੰ ਕਿ ਯਤਨ ਕਰੀਏ ਆਪਾਂ ਸਾਰੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਗੁਰੂ ਤੇ ਗੁਰਬਾਣੀ ਨਾਲ ਜੋੜੀਏ, ਕਿਉਂਕਿ ਅੱਜ ਸਾਡੇ ਬੱਚੇ ਇਸ ਪਾਸਿਓਂ ਬਹੁਤ ਪਿੱਛੇ ਜਾ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ, ਹੋਰ ਵੀ ਬੱਚਿਆਂ ਨੂੰ ਬੇਨਤੀ ਹੈ ਕਿ ਕਲਾਸਾਂ ਅਜੇ ਸ਼ੁਰੂ ਚੱਲਦੀਆਂ ਰਹਿਣੀਆਂ ਨੇ, ਆਪਾਂ ਨਵੀਂ ਕਲਾਸਾਂ ਫਿਰ ਸ਼ੁਰੂ ਕਰਾਂਗੇ। ਦੋ ਬੈਚ ਸਾਡੇ ਤਿਆਰ ਹੋ ਗਏ ਨੇ, ਹੁਣ ਤੀਜਾ ਬੈਚ ਤਿਆਰ ਕਰਨਾ ਹੈ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਇਹਦੇ 'ਚ ਹਿੱਸਾ ਲਈਏ। ਸੋ ਮੈਂ ਪ੍ਰਧਾਨ ਸਾਡੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੈਪਟਨ ਸਰਦਾਰ ਰਣਜੀਤ ਸਿੰਘ ਜੀ, ਸਕੱਤਰ ਸਰਦਾਰ ਗੁਰਪ੍ਰੀਤ ਸਿੰਘ ਜੀ ਅਤੇ ਹੋਰ ਵੀ ਸਮੂਹ ਮੈਂਬਰ ਜਿਹੜੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਹੈ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਮੈਂ ਬੱਚਿਆਂ ਨੂੰ ਇੱਥੇ ਤੱਕ ਪਹੁੰਚਾ ਸਕਿਆ ਜਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਕੋਟਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਆਪਣਿਆ ਮਿਹਰ ਭਰਿਆ ਹੱਥ ਰੱਖ ਕੇ ਦਾਸ ਕੋਲੋਂ, ਕਮੇਟੀ ਕੋਲੋਂ ਇਹ ਸੇਵਾ ਲਈ ਹੈ। ਸੋ ਅਗਾਂਹ ਤੋਂ ਵੀ ਬੱਚਿਆਂ ਦੇ ਸਿਰ ਤੇ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖਣ, ਇਸ ਤਰ੍ਹਾਂ ਹੀ ਬੱਚੇ ਗੁਰੂ ਤੇ ਗੁਰਬਾਣੀ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਹੈ ਤੁਹਾਡੀ?
ਨੌਜਵਾਨ ਪੀੜ੍ਹੀ ਨੂੰ ਇਹ ਬੇਨਤੀ ਹੈ ਵੀ ਜਿਵੇਂ ਰੁਝਾਨ ਚੱਲਿਆ ਨਸ਼ਿਆਂ ਦਾ, ਉਹਦੇ ਤੋਂ ਬਚਣ ਦੀ ਕਿਰਪਾਲਤਾ ਕਰਨੀ ਹੈ। ਉਹਦੇ ਤੋਂ ਬਚ ਕੇ ਆਪਾਂ ਗੁਰਬਾਣੀ ਦੇ ਨਸ਼ੇ ਨਾਲ ਜੁੜਨ ਦਾ ਯਤਨ ਕਰੀਏ, ਨਿਤਨੇਮ ਨਾਲ ਜੁੜਨ ਦਾ ਯਤਨ ਕਰੀਏ, ਅੰਮ੍ਰਿਤ ਧਾਰੀ ਹੋ ਕੇ ਗੁਰੂ ਤੇ ਗੁਰਬਾਣੀ ਨਾਲ ਜੁੜੀਏ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਸ਼ਬਦ ਗੁਰੂ ਨਾਲ ਜੋੜਿਆ ਤੇ ਖੰਡੇ ਦੀ ਪੌਲ ਛਕਣ ਦੀ ਸਾਨੂੰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਨੌਜਵਾਨ ਬੱਚੇ ਜਿਹੜੇ ਨੇ, ਠੀਕ ਹੈ ਖੇਡਾਂ ਵੀ ਜ਼ਰੂਰੀ ਨੇ, ਪਰ ਗੁਰੂ ਵਾਲੇ ਪਾਸੇ ਲੱਗਣਾ ਬਹੁਤ ਜ਼ਰੂਰੀ ਹੈ। ਮੈਂ ਨੌਜਵਾਨ ਵੀਰਾਂ ਨੂੰ, ਨੌਜਵਾਨ ਬੱਚਿਆਂ ਨੂੰ ਬੇਨਤੀ ਕਰਨਾ ਵਾਂ ਵੀ ਨਸ਼ਿਆਂ ਦਾ ਜੇ ਕਿਸੇ ਕੋਲ ਲੱਗਾ ਕਿਸੇ ਨਸ਼ਾ ਤੋਂ ਤਿਆਗਣ ਦੀ ਕੋਸ਼ਿਸ਼ ਕਰੋ ਔਰ ਗੁਰੂ ਤੇ ਗੁਰਬਾਣੀ ਨਾਲ ਜੁੜ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਆਪਣਾ ਮਿਲਿਆ ਹੋਇਆ ਮਨੁੱਖੀ ਜਾਮਾ ਜਿਹੜਾ ਉਹਨੂੰ ਸਫਲ ਕਰੀਏ। ਅਤੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਉਹਨੂੰ ਮੈਂ ਵਾਰ-ਵਾਰ ਇਹੋ ਬੇਨਤੀ ਕਰਨਾ ਕਿ ਗੁਰੂ ਤੇ ਗੁਰਬਾਣੀ ਨਾਲ ਜੁੜਨ ਦਾ ਯਤਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜੋ ਤੁਹਾਡੇ ਵੱਲ ਬੱਚਿਆਂ ਨੂੰ ਗੁਰਮਤਿ ਸਿੱਖ ਕੀਰਤਨ ਦੇ ਬਾਰੇ ਸਿਖਲਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਬੱਚਿਆਂ ਨੂੰ ਅਸੀਂ ਸਨਮਾਨ ਦਿੱਤਾ ਹੈ, ਇਹ ਅਸੀਂ ਕਾਫੀ ਦਿਨ ਤੋਂ ਪਹਿਲਾਂ ਇਸ ਕਲਾਸਾਂ ਬਾਰੇ ਸੋਚ ਰਹੇ ਸੀ, ਪਰ ਸ਼ਡਿਊਲ ਟਾਈਮ ਨਹੀਂ ਸੀ ਲੇਕਿਨ ਨਿਕਲ ਰਿਹਾ। ਬੱਚਿਆਂ ਦਾ ਵੀ ਰੁਝੇਵਾਂ ਸੀ ਕੁਛ, ਇਸ ਕਾਰਨ ਅਸੀਂ ਥੋੜ੍ਹੇ ਜਿਹੇ ਲੇਟ ਹੋਏ ਹਾਂ। ਬਟ ਉਹ ਹੁਣ ਅਸੀਂ ਤਕਰੀਬਨ ਕਵਰ ਕਰ ਗਏ ਹਾਂ। ਦੋ ਬੈਚ ਸਾਡੇ ਤਿਆਰ ਹੋ ਗਏ ਨੇ ਬੱਚਿਆਂ ਦੇ ਅਤੇ ਬੱਚਿਆਂ ਨੇ ਬਹੁਤ ਇੰਟਰਸਟ ਦਿਖਾਇਆ ਇਹਦੇ ਵਿੱਚ। ਬਾਬਾ ਜੀ ਨੇ ਬਹੁਤ ਮਿਹਨਤ ਕੀਤੀ ਹੈ, ਉਹ ਵੀ ਇਹਦੇ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਆਪਣਾ ਸਹੀ ਸਮਾਂ ਕੱਢ ਕੇ ਅਤੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ। ਅਤੇ ਆਸ ਕਰਦੇ ਹਾਂ ਕਿ ਅੱਗੇ ਵੀ ਬੱਚੇ ਹੋਰ ਜੁੜਨਗੇ ਔਰ ਸਾਡਾ ਅਗਲਾ ਬੈਚ ਵੀ ਅਸੀਂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ। ਉਹ ਬਾਬਾ ਜੀ ਟਾਈਮ ਦੇਖ ਕੇ ਅਤੇ ਅਗਲਾ ਅਨਾਊਂਸਮੈਂਟ ਕਰ ਦੇਣਗੇ। ਜਿਹੜੇ ਬੱਚੇ ਪਿੰਡ 'ਚ ਰਹਿ ਗਏ ਨੇ, ਉਹ ਵੀ ਇਹ 'ਚ ਜ਼ਰੂਰ ਹਿੱਸਾ ਲੈਣਗੇ। ਅਸੀਂ ਕਾਫੀ ਬੱਚਿਆਂ ਨੂੰ ਇਹਦੇ ਬਾਰੇ ਉਤਸ਼ਾਹ ਕਰਦੇ ਵੀ ਰਹਿੰਦੇ ਹਾਂ, ਜਿੱਦਾਂ ਅਸੀਂ ਹੋਰ ਈਵੈਂਟ ਕਰਾਏ ਸਨ ਗੁਰਦੁਆਰਾ ਸਾਹਿਬ ਦੇ ਉਦਘਾਟਨ 'ਤੇ ਪਗੜੀ ਦਾ ਜਾਂ ਕੰਪੀਟੀਸ਼ਨ, ਦਸਤਾਰ ਕੰਪੀਟੀਸ਼ਨ, ਹੋਰ ਇੱਦਾਂ ਦੇ ਅਸੀਂ ਕੰਮ ਕਰਦੇ ਰਹਿੰਦੇ ਹਾਂ। ਪਰ ਬਟ ਹੁਣ ਅਸੀਂ ਇਹ ਰੁਝੇਵਾਂ ਇਹ ਕਿ ਬਾਣੀ ਨਾਲ ਜੁੜਨ ਬੱਚੇ ਔਰ ਅੰਮ੍ਰਿਤ ਪਾਨ ਕਰਕੇ ਅਤੇ ਗੁਰੂ ਵਾਲੇ ਬਣਨ। ਇਹ ਸਾਡੀ ਆਸ ਹੈ ਕਿ ਅਸੀਂ ਦੁਬਾਰਾ ਇੱਕ ਨਵਾਂ ਬੈਚ ਸ਼ੁਰੂ ਕਰਨ ਜਾ ਰਹੇ ਹਾਂ।
ਜੇ ਅਸੀਂ ਗੱਲ ਕਰੀਏ ਕਿ ਬਾਕੀ ਪਿੰਡਾਂ ਦੇ ਵਿੱਚ ਕੀ ਉਹਨਾਂ ਨੂੰ ਤਾਂ ਕੋਈ ਅਪੀਲ ਤੁਸੀਂ ਕਰਨਾ ਚਾਹੁੰਦੇ ਆ ਕਿ ਉਹ ਵੀ ਇਸ ਤਰੀਕੇ ਦੇ ਨਾਲ ਇਸੇ ਉਮਰ ਦੇ ਵਿੱਚ ਬੱਚਿਆਂ ਨੂੰ ਸਾਂਭਣ?
ਦੇਖੋ, ਇਹ ਸਾਡੀ ਸਾਰੇ ਪਿੰਡਾਂ ਨੂੰ ਅਪੀਲ ਹੈ, ਸ਼ਾਇਦ ਆਵਾਜ਼ ਵੀ ਸੁਣ ਲਈ ਹੋਏਗੀ ਅੱਜ ਉਹਨਾਂ ਨੇ, ਅਤੇ ਜੋ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜੋ ਸਾਡੀ ਖਬਰ ਜਾਏਗੀ, ਉਹਨਾਂ ਤੋਂ ਵੀ ਉਹ ਪਿੰਡ ਪ੍ਰੇਰਿਤ ਹੋਣਗੇ। ਜਿਨ੍ਹਾਂ ਪਿੰਡਾਂ ਨੇ ਨਹੀਂ ਅਜੇ ਕਾਰਵਾਈ ਕੀਤੀ, ਆਸ ਕਰਦੇ ਹਾਂ ਕਿ ਉਹ ਜ਼ਰੂਰ ਸਾਡੇ ਨਾਲ ਇਹ ਆਪਣੇ ਪਿੰਡਾਂ 'ਚ ਰਹਿ ਕੇ ਬੱਚਿਆਂ ਨੂੰ ਸਿਖਲਾਈ ਦੇਣ। ਔਰ ਜੋ ਕੁਰੀਤੀਆਂ ਚੱਲ ਰਹੀਆਂ ਹਨ, ਇਹ ਜ਼ਿਆਦਾ ਨਸ਼ੇ ਵਾਲਾ ਕੁਰੀਤੀ ਚੱਲ ਰਹੀ ਹੈ, ਹੋਰ ਇਹ ਜੋ ਜ਼ਿਆਦਾ ਆਪਣਾ ਬੱਚੇ ਮੋਬਾਇਲ ਸਾਈਡ ਤੋਂ ਦੇਖ ਕੇ ਗਲਤ ਪਾਸੇ ਜਾ ਰਹੇ ਹਨ, ਉਹ ਤੋਂ ਬਚਣ ਔਰ ਆਪਣਾ ਜੋ ਜੀਵਨ ਹੈ, ਆਪਣੀ ਜੋ ਰੂਪ ਰੇਖਾ ਜੀਵਨ ਦੀ, ਉਹਨੂੰ ਸਿੱਧੇ ਰਸਤੇ ਚਲਾਉਣ, ਕਿਉਂਕਿ ਪੜ੍ਹਾਈ ਬਹੁਤ ਜ਼ਰੂਰੀ ਹੈ। ਕਹਿੰਦੇ ਹਨ ਕਿ ਪੜ੍ਹਾਈ ਦੀ ਵੈਲਿਊ ਨਹੀਂ, ਮੈਂ ਕਹਿੰਦਾ ਪੜ੍ਹਾਈ ਦੀ ਬਹੁਤ ਵੈਲਿਊ ਹੈ। IPS ਜੋ ਅਧਿਕਾਰੀ ਨੇ, ਪੁਲਿਸ 'ਚ, ਆਰਮੀ 'ਚ, BSF 'ਚ ਬੇਟੀਆਂ ਭਰਤੀ ਹੋ ਰਹੀਆਂ ਨੇ ਔਰ ਚੰਗੀ ਤਨਖਾਹ ਹੈ, 60,000, 70,000 ਤਨਖਾਹ ਹੈ ਅੱਜ ਕੱਲ੍ਹ ਜਵਾਨ ਦੀ। ਜੋ ਲੜਕੀ ਭਰਤੀ ਹੋ ਰਹੀ ਹੈ BSF 'ਚ, ਆਰਮੀ 'ਚ, ਉਹ ਅੱਜ ਕੱਲ੍ਹ ਬਹੁਤ ਅੱਛਾ ਆਪਣਾ ਕੰਮ ਚਲਾ ਸਕਦੀ ਹੈ। ਅਤੇ ਇਹ ਬਾਕੀ ਕੰਮ ਛੱਡ ਕੇ ਅਤੇ ਆਪਣਾ ਸਹੀ ਜ਼ਿੰਦਗੀ ਦਾ ਜੋ ਰਸਤਾ ਚੁਣਨ ਔਰ ਆਪਣੇ ਪਰਿਵਾਰ ਨੂੰ ਔਰ ਸਮਾਜ ਨੂੰ ਚੰਗੀ ਸੇਧ ਦੇ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।